ਵਿਧਾਨ ਸਭਾ ਹਲਕਾ ਖਡੂਰ ਸਾਹਿਬ ਵਿੱਚ ਕਾਂਗਰਸ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ ਜਦੋਂ ਅਕਾਲੀ ਸਰਪੰਚ ਕੁਲਵੰਤ ਸਿੰਘ ਬਿੱਲੂ, ਜਿਹੜੇ ਕਿ ਚੰਡੀਗੜ੍ਹ ਮੁਹੱਲਾ ਦੇ ਮੌਜੂਦਾ ਸਰਪੰਚ ਹਨ, ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕਰ ਗਏ। ਸਰਦਾਰ ਰਮਨਜੀਤ ਸਿੰਘ ਸਿੱਕੀ, ਸਾਬਕਾ ਵਿਧਾਇਕ ਹਲਕਾ ਖਡੂਰ ਸਾਹਿਬ, ਨੇ ਉਹਨਾਂ ਦਾ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਤੇ ਸਵਾਗਤ ਕੀਤਾ। Bureau reports, Fateh time channel.
Akali Dal ਨੂੰ ਛੱਡ ਕੇ ਕਾਂਗਰਸ ਦੇ ਵਿੱਚ ਆਏ ਆ।
ਹਾਂਜੀ।
ਅਕਾਲੀ ਦਲ 'ਚ ਬੜੇ ਲੰਮੇ ਸਮੇਂ ਤੋਂ ਸੇਵਾ ਕੀਤੀ ਹੈ। ਹੁਣ ਅੱਜ ਤੋਂ ਅਸੀਂ ਸਰਦਾਰ ਰਮਨਜੀਤ ਸਿੰਘ ਸਿੱਕੀ ਸਾਹਿਬ ਦੇ ਨਾਲ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਹਾਂ ਜੀ।
ਹਾਂਜੀ। ਹਾਂਜੀ ਹਾਂਜੀ।
ਇਹ ਸਾਡਾ ਪ੍ਰਣ ਆ ਕਿ ਸਾਡੀ ਜ਼ਿੰਦਗੀ ਲੰਘੇ, ਸਾਨੂੰ ਸਿੱਕੀ ਸਾਹਿਬ ਜੀ ਸਾਡੇ ਸਿਰ ਤੇ ਹੱਥ ਰੱਖਣ, ਅਸੀਂ ਲੰਮਾ ਸਮਾਂ ਇਹਨਾਂ ਦੇ ਨਾਲ ਰਹੀਏ।
ਹਾਂਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਹਾਂਜੀ ਸਰ, ਤੁਸੀਂ ਕਹਿੰਦੇ ਇਹਦੇ ਬਾਰੇ? ਹਾਂਜੀ।
ਦੇਖੋ, ਪਾਰਟੀਆਂ ਸੰਗਤਾਂ ਦੇ ਨਾਲ, ਆਪਣੇ ਸਪੋਰਟਰਸ ਦੇ ਨਾਲ, ਆਪਣੇ ਜਿੰਨਾ ਵੱਧ ਤੋਂ ਵੱਧ ਸਹਿਯੋਗ ਮਿਲੇ ਨਗਰ 'ਚ, ਉਹਦੇ ਨਾਲ ਤਕੜੀਆਂ ਹੁੰਦੀਆਂ ਨੇ ਔਰ ਅਸੀਂ ਆਪਣੇ ਆਪ ਨੂੰ ਅੱਜ ਬਹੁਤ ਤਕੜੇ ਮਹਿਸੂਸ ਕਰਦੇ ਹਾਂ।
ਹਾਂਜੀ।
ਸਰਦਾਰ ਕੁਲਵੰਤ ਸਿੰਘ ਹੁਣੀ ਸਣੇ ਆਪਣੇ ਮੈਂਬਰ ਸਾਹਿਬਾਨ ਸਾਰੇ, ਜੱਜ ਜੀ, ਮੱਖਣ ਜੀ, ਸੁੱਖਾ ਸਿੰਘ ਜੀ, ਇਹ ਸਾਰੇ ਜਿਹੜੇ ਆ ਇਹ ਸਾਡੇ ਨਾਲ ਆਏ ਆ। ਇਕੱਲੇ ਇਹ ਇਹ ਜੇਤਨ ਜੇਤੂ ਜਿਹੜੇ ਮੈਂਬਰ ਇਹ ਨੇ, ਬਾਕੀ ਵੀ ਜਿਹੜੇ ਸਾਰੇ ਮੈਂਬਰ ਸਾਹਿਬ ਇਹਨਾਂ ਨੇ ਸਾਬਕਾ ਮੈਂਬਰ ਹੋਰ, ਉਹ ਸਾਰੇ ਸਾਡੇ ਨਾਲ ਆਏ ਆ। ਔਰ ਆਉਣ ਵਾਲਾ ਸਮਾਂ ਜਿਹੜਾ ਉਹ ਸਾਡਾ ਆਉਣ ਵਾਲਾ ਦੋ ਹਜ਼ਾਰ ਸਤਾਈ ਚ ਵੀ ਆ ਜ਼ਿਲ੍ਹਾ ਪ੍ਰੀਸ਼ਦ ਜਾਂ ਅ, ਬਲਾਕ ਸੰਮਤੀਆਂ ਦੇ ਵਿੱਚ ਇਹ ਜਿਹੜਾ ਮੋੜਾ ਪਿਆ ਹੈ ਲੋਕਾਂ ਦੇ ਵਿੱਚ ਮੌਜੂਦਾ ਸਰਕਾਰ ਤੋਂ ਨਾਰਾਜ਼ ਹੋ ਕੇ, ਉਹ ਲੱਗਦਾ ਕਿ ਹੁਣ ਲੋਕਾਂ ਨੇ ਇੱਕ ਮਨ ਬਣਾ ਲਿਆ ਔਰ ਅਸੀਂ ਤਹਿ ਦਿਲੋਂ ਇਹਨਾਂ ਸਾਰਿਆਂ ਦਾ ਧੰਨਵਾਦ।
ਠੀਕ ਹੈ, ਓਕੇ ਸਰ। ਹਾਂਜੀ ਸਰ।
ਅਸੀਂ ਆਮ ਪਾਰਟੀ ਤੋਂ ਬੜੇ ਇੱਥੇ ਤੰਗ ਆ ਚੁੱਕੇ ਹਾਂ।
ਹਾਂਜੀ।
ਸਾਡਾ ਜਦੋਂ ਦੀ ਇਹ ਸਰਕਾਰ ਬਣ ਚੁੱਕੀ ਆ ਨਾ, ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ ਇਹਨਾਂ ਨੇ। ਸਗੋਂ ਸਾਡੇ ਵਿੱਚ ਪਿੰਡ ਦੇ ਵਿੱਚ ਕੋਈ ਸ- ਲੀਡਰ ਸਾਹਿਬਾਨ ਅੜਿੱਕੇ ਲਾ ਰਹੇ ਆ।
ਹਾਂਜੀ।
ਅਸੀਂ ਇਹਨਾਂ ਗੱਲਾਂ ਤੋਂ ਦੁਖੀ ਹੋ ਕੇ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਤੇ ਅਸੀਂ ਅੱਜ ਕਾਂਗਰਸ ਪਾਰਟੀ ਸ਼ਾਮਲ ਹੋਏ ਜੀ। ਸਾਡੇ ਮੈਂਬਰ ਸਾਹਿਬਾਨ ਜੱਜ ਸਿੰਘ ਜੀ, ਸੁੱਖਾ ਸਿੰਘ ਜੀ, ਸਰਦਾਰ ਮੱਖਣ ਸਿੰਘ ਜੀ, ਹੋਰ ਮੇਰੇ ਪਿੰਡ ਵਾਸੀ ਮੇਰੇ ਨਾਲ ਜਿਹੜੇ ਸਦਾ ਤੋਂ ਹੀ ਮੇਰੇ ਨਾਲ ਚੱਲੇ ਆਉਂਦੇ ਹੋ, ਅੱਜ ਵੀ ਸਾਡੇ ਨਾਲ ਆ।
ਹਾਂਜੀ।
ਇਹ ਸਰਦਾਰ ਸਾਹਿਬ ਹੋਣਾਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਜੀ। ਧੰਨਵਾਦ।
ਠੀਕ, ਓਕੇ ਸਰ।